ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਸੱਚੇ ਪਾਤਸ਼ਾਹ ਗੁਰਬਾਣੀ ਵਿੱਚ ਸਮਝਾਉਂਦੇ ਹਨ, ਹਸਤੋ ਜਾਏ ਸੋ ਰੋਵਤ ਆਵੈ, ਰੋਵਤ ਜਾਏ ਸੋ ਹੱਸੈ। ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਹਨ, ਪਰਮਾਤਮਾ ਦੇ ਕਰਤੱਵ ਦੱਸਦੇ ਹਨ ਕਿ ਪਰਮਾਤਮਾ ਕੀ ਕਰ ਸਕਦਾ ਹੈ, ਉਹ ਕਿੰਨਾ ਸਮਰੱਥ ਹੈ, ਉਹ ਕੁਛ ਵੀ ਕਰ ਸਕਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਹਨ ਕਿ ਕਈ ਵਾਰ ਅਸੀਂ ਕਿਤੇ ਨਾ ਕਿਤੇ ਹੱਸਦੇ ਜਾਂਦੇ ਹਾਂ, ਬਹੁਤ ਖੁਸ਼ ਹੁੰਦੇ ਹਾਂ, ਪਰ ਪਤਾ ਨਹੀਂ ਲੱਗਦਾ ਅਗਲੇ ਪਲ ਹੱਸਦੇ ਹੱਸਦੇ ਅਸੀਂ ਰੋਂਦੇ ਵਾਪਸ ਆਉਂਦੇ ਹਾਂ। ਤੇ ਕਈ ਵਾਰ ਅਸੀਂ ਬੜੇ ਦੁਖੀ ਜਾਂਦੇ ਹਾਂ ਤੇ ਪਰਮਾਤਮਾ ਇਹੋ ਜਿਹੇ ਕਰਾਮਾਤ ਕਰ ਦਿੰਦਾ ਹੈ, ਰੋਂਦਿਆਂ ਨੂੰ ਹਸਾ ਦਿੰਦਾ ਹੈ। ਹਸਤੋ ਜਾਏ ਸੋ ਰੋਵਤ ਆਵੈ, ਰੋਵਤ ਜਾਏ ਸੋ ਹੱਸੈ। ਅੱਗੇ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਹਨ, ਬਸਤੋ ਹੋਏ ਹੋਏ ਸੋ ਊਜਰ, ਊਜਰ ਹੋਏ ਸੋ ਬਸੈ। ਕਈ ਵਾਰ ਉਹ ਕੀ ਕਰਦਾ ਹੈ, ਵਸਦੇ ਘਰਾਂ ਨੂੰ ਉਜਾੜ ਦਿੰਦਾ ਹੈ। ਇਹੋ ਜਿਹਾ ਕਰਮਾਂ ਦਾ ਖੇਡ ਅੱਗੇ ਆ ਜਾਂਦਾ ਹੈ, ਇਹੋ ਜਿਹਾ ਕੌਤਕ ਪ੍ਰਮਾਤਮਾ ਵਰਸਾ ਦਿੰਦਾ ਹੈ ਕਿ ਵਸਦਿਆਂ ਨੂੰ ਉਜਾੜ ਦਿੰਦਾ ਹੈ ਤੇ ਉਜੜਿਆਂ ਨੂੰ ਵਸਾ ਦਿੰਦਾ ਹੈ। ਭਾਵ ਕਈ ਵਾਰ ਇਹੋ ਜਿਹਾ ਨੁਕਸਾਨ ਹੋ ਜਾਂਦਾ ਹੈ ਜੀਵ ਦਾ। ਕਈ ਵਾਰ ਘਰੋਂ ਕੋਈ ਜੀਵ ਚਲਾ ਜਾਂਦਾ ਹੈ, ਸਵਾਸ ਖਤਮ ਹੋ ਜਾਂਦੇ ਹਨ, ਵਸਦੇ ਘਰ ਉੱਜੜ ਜਾਂਦੇ ਹਨ, ਕੋਈ ਐਕਸੀਡੈਂਟ ਹੋ ਜਾਂਦਾ ਹੈ, ਕੋਈ ਘਟਨਾ ਵਾਪਰ ਜਾਂਦੀ ਹੈ। ਤੇ ਕਈ ਵਾਰ ਘਰ ਦੇ ਵਿੱਚ ਕੋਈ ਪਰਮਾਤਮਾ ਇੰਨੀਆਂ ਖੁਸ਼ੀਆਂ ਲੈ ਆ ਦਿੰਦਾ ਹੈ ਕਿ ਉਜੜਿਆ ਹੋਇਆ ਘਰ ਵੀ ਵਸ ਜਾਂਦਾ ਹੈ। ਕਿਸੇ ਦਾ ਬੱਚਾ ਚੰਗੀ ਪੋਸਟ ਤੇ ਲੱਗ ਜਾਂਦਾ ਹੈ, ਕੋਈ ਵੀ ਚੰਗਾ ਖੇੜ ਵਾਪਰ ਜਾਂਦਾ ਹੈ ਉਸ ਮਾਲਕ ਦਾ, ਉਜੜਿਆਂ ਨੂੰ ਵਸਾ ਦਿੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਅੱਗੇ ਸਮਝਾਉਂਦੇ ਹਨ, ਜਲ ਤੇ ਥਲ ਕਰ, ਥਲ ਤੇ ਕੂਆ। ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਹਨ ਕਿ ਜਿੱਥੇ ਬਹੁਤ ਜ਼ਿਆਦਾ ਪਾਣੀ ਹੁੰਦਾ ਹੈ ਉੱਥੇ ਮਾਰੂਥਲ ਬਣਾ ਸਕਦਾ ਹੈ ਉਹ ਮਾਲਕ, ਤੇ ਜਿੱਥੇ ਮਾਰੂਥਲ ਹੁੰਦੇ ਹਨ ਉੱਥੇ ਖੂਹਾਂ ਜਿੰਨਾ ਪਾਣੀ ਭਰ ਸਕਦਾ ਹੈ। ਪਰਮਾਤਮਾ ਦੇ ਕਰਤੱਵ ਹਨ। ਕਈ ਵਾਰ ਦੇਖਦੇ ਹਾਂ ਅਸੀਂ ਸੁੱਕੇ ਮਾਰੂਥਲ ਏਰੀਆ ਦੇ ਵਿੱਚ ਹੜ੍ਹ ਵੀ ਆ ਜਾਂਦੇ ਹਨ, ਇਹ ਉਹਦਾ ਖੇਡ ਹੈ। ਤੇ ਕਈ ਵਾਰ ਜਿੱਥੇ ਬਹੁਤ ਪਾਣੀ ਹੁੰਦਾ ਹੈ ਉੱਥੇ ਸੋਕਾ ਵੀ ਪੈ ਜਾਂਦਾ ਹੈ, ਮੀਂਹ ਨਹੀਂ ਆਉਂਦੇ, ਇਹ ਉਹਦਾ ਖੇਡ ਹੈ। ਜਲ ਤੇ ਥਲ ਕਰ, ਥਲ ਤੇ ਕੂਆ, ਕੂਪ ਤੇ ਮੇਰ ਚੜਾਵੇ। ਉਹ ਪੱਧਰ ਏਰੀਏ ਨੂੰ ਪਹਾੜ ਬਣਾ ਸਕਦਾ ਹੈ, ਕੁਛ ਵੀ ਕਰ ਸਕਦਾ ਹੈ ਮਾਲਕ, ਉਹ ਇੰਨਾ ਸਮਰੱਥ ਹੈ। ਮਾਲਕ ਦੇ ਵੱਖੋ ਵੱਖਰੇ ਕੌਤਕ ਹਨ। ਧਰਤੀ ਤੇ ਆਕਾਸ਼ ਚੜਾਵੇ, ਚੜ੍ਹੇ ਆਕਾਸ਼ ਗਿਰਾਵੇ। ਮਹਾਰਾਜ ਸੱਚੇ ਪਾਤਸ਼ਾਹ ਇੱਥੇ ਸਮਝਾਉਂਦੇ ਹਨ, ਕਿਸੇ ਜੀਵ ਦੀ ਉਹ ਪਰਮਾਤਮਾ ਇੰਨੀ ਚੜ੍ਹਾਈ ਕਰ ਸਕਦਾ ਹੈ ਕਿ ਉਸ ਨੂੰ ਧਰਤੀ ਤੋਂ ਆਕਾਸ਼ ਤੇ ਚੜ੍ਹਾ ਸਕਦਾ ਹੈ। ਭਾਵ ਜਿਹਨੂੰ ਕੋਈ ਵੀ ਨਹੀਂ ਜਾਣਦਾ ਹੁੰਦਾ, ਦੁਨੀਆ ਜਾਣਨ ਲਾ ਦਿੰਦਾ ਹੈ।
ਐਸਾ ਖੇਡ ਵਰਤਾ ਦਿੰਦਾ ਹੈ ਮਾਲਕ, ਖਿੰਨ ਭਰ ਦੇ ਵਿੱਚ ਵੀ ਦੁਨੀਆ ਉਸ ਨੂੰ ਜਾਣਨ ਲੱਗ ਪੈਂਦੀ ਹੈ। ਜਿਵੇਂ ਕੋਈ ਓਲੰਪਿਕ ਖੇਡ ਆਉਂਦਾ ਹੈ, ਪਹਿਲਾਂ ਉਸ ਨੂੰ ਕੋਈ ਵੀ ਨਹੀਂ ਜਾਣਦਾ ਹੁੰਦਾ, ਫਿਰ ਉਸ ਨੂੰ ਸਾਰੀ ਦੁਨੀਆ ਜਾਣਨ ਲੱਗ ਪੈਂਦੀ ਹੈ। ਪਰ ਕਿਸੇ ਜੀਵ ਤੋਂ ਐਸੀ ਗਲਤੀ ਕਰਾ ਦਿੰਦਾ ਹੈ, ਐਸੀ ਭੁੱਲ ਕਰਾ ਦਿੰਦਾ ਹੈ, ਆਕਾਸ਼ ਤੋਂ ਧਰਤੀ ਤੇ ਸੁੱਟ ਦਿੰਦਾ ਹੈ। ਉਹਦੀ ਇਨਸਲਟ ਹੀ ਸੰਸਾਰ ਦੇ ਵਿੱਚ ਬੇਇੱਜ਼ਤੀ ਇੰਨੀ ਕਰਾ ਦਿੰਦਾ ਹੈ। ਇਹ ਉਸਦੇ ਕੌਤਕ ਹਨ, ਕਿਉਂਕਿ ਜੀਵ ਨੂੰ ਵੀ ਨਹੀਂ ਪਤਾ ਲੱਗਦਾ ਉਸ ਤੋਂ ਐਡੀ ਵੱਡੀ ਗਲਤੀ ਹੋ ਜਾਂਦੀ ਹੈ। ਅੱਗੇ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਹਨ, ਭੇਖਾਰੀ ਤੇ ਰਾਜ ਕਰਾਵੇ, ਰਾਜੇ ਤੇ ਭੇਖਾਰੀ। ਕਈ ਵਾਰ ਉਹ ਰਾਜਿਆਂ ਨੂੰ, ਅਮੀਰ ਲੋਕਾਂ ਨੂੰ ਵੀ ਭਿਖਾਰੀ ਬਣਾ ਦਿੰਦਾ ਹੈ। ਨੁਕਸਾਨ ਹੀ ਇਹੋ ਜਿਹਾ ਹੋ ਜਾਂਦਾ ਹੈ, ਘਰ ਦੇ ਵਿੱਚ ਬਿਮਾਰੀ ਆ ਜਾਂਦੀ ਹੈ, ਜਿਹੜਾ ਧਨ ਹੁੰਦਾ ਹੈ ਸਾਰਾ ਚਲਾ ਜਾਂਦਾ ਹੈ, ਜਾਂ ਕੋਈ ਠੱਗੀ ਏਡੀ ਵੱਡੀ ਵੱਜ ਜਾਂਦੀ ਹੈ, ਬੰਦਾ ਜਮਾਂ ਸੜਕ ਤੇ ਆ ਜਾਂਦਾ ਹੈ। ਭੇਖਾਰੀ ਤੇ ਰਾਜ ਕਰਾਵੇ, ਰਾਜੇ ਤੇ ਭਿਖਾਰੀ। ਤੇ ਕਈ ਵਾਰ ਜੀਵ ਨੂੰ ਇੰਨੀ ਤਰੱਕੀ ਮਿਲ ਜਾਂਦੀ ਹੈ, ਕੋਈ ਬਿਜ਼ਨਸ ਦੇ ਵਿੱਚ, ਕਿਸੇ ਕਾਰੋਬਾਰ ਦੇ ਵਿੱਚ, ਕਿਤੇ ਵੀ ਕਿਸੇ ਦੀ ਲਾਟਰੀ ਨਿਕਲ ਗਈ, ਉਹ ਗਰਾਊਂਡ ਤੋਂ ਜਮਾਂ ਉੱਪਰ ਉੱਠ ਖੜਦਾ ਹੈ, ਭਿਖਾਰੀਆਂ ਤੋਂ ਰਾਜਾ ਬਣ ਜਾਂਦਾ ਹੈ। ਖਿੰਨ ਦੇ ਵਿੱਚ ਹੀ ਇਹ ਪ੍ਰਮਾਤਮਾ ਕੌਤਕ ਵਰਸਾ ਸਕਦਾ ਹੈ, ਕਿਉਂਕਿ ਉਹ ਸਭਨਾਂ ਗੱਲਾਂ ਸਮਰੱਥ ਹੈ, ਸਭਨਾਂ ਗੱਲਾਂ ਸਮਰੱਥ ਸੁਆਮੀ। ਅੱਗੇ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਹਨ, ਖਲ ਮੂਰਖ ਤੇ ਪੰਡਤ ਕਰਬੋ। ਮੂਰਖਾਂ ਨੂੰ ਪੰਡਤ ਬਣਾ ਸਕਦਾ ਹੈ। ਜਿਵੇਂ ਅਸੀਂ ਅੱਠਵੇਂ ਪਾਤਸ਼ਾਹ ਦੇ ਵੇਲੇ ਵੀ ਦੇਖਦੇ ਹਾਂ, ਉਹਨਾਂ ਨੇ ਛੱਜੂ ਝੀਵਰ ਤੋਂ ਜੇ ਗੀਤਾ ਦੇ ਅਰਥ ਕਰਾ ਦਿੱਤੇ ਸੀ, ਛੜੀ ਰੱਖ ਕੇ ਸਿਰ ਦੇ ਉੱਪਰ। ਦੇਖੋ ਕੀ ਕੌਤਕ ਵਰਸਾਇਆ ਸੀ ਮਾਲਕ ਨੇ। ਅੱਗੇ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਹਨ, ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਦਾਰੀ। ਕੋਈ ਆਪਦੇ ਆਪ ਨੂੰ ਬਹੁਤ ਵਿਦਵਾਨ ਜਾਣਦਾ ਹੈ, ਉਹ ਡਿਪਰੈਸ਼ਨ ਦੇ ਵਿੱਚ ਚਲਾ ਜਾਂਦਾ ਹੈ। ਪੰਡਤ ਤੋਂ ਮੂਰਖ ਵੀ ਬਣਾ ਸਕਦਾ ਹੈ ਸਾਨੂੰ ਕਈ ਵਾਰ ਜੇ ਅਸੀਂ ਹਉਮੈ ਕਰੀਏ। ਇਹ ਕੌਤਕ ਉਦੋਂ ਹੀ ਵਰਤਦੇ ਹਨ ਜਿਹੜੇ ਉਲਟ ਵਰਤਦੇ ਹਨ ਜਦੋਂ ਅਸੀਂ ਹੰਕਾਰ ਕਰਦੇ ਹਾਂ। ਸੋ ਉਸ ਪਰਮਾਤਮਾ ਤੋਂ ਸਾਨੂੰ ਹਰ ਵੇਲੇ ਡਰਨਾ ਚਾਹੀਦਾ ਹੈ, ਹਰ ਵੇਲੇ ਉਸ ਸਵਾਸ ਸਵਾਸ ਉਸ ਤੋਂ ਡਰਨਾ ਚਾਹੀਦਾ ਹੈ। ਉਹ ਸਭਨਾਂ ਗੱਲਾਂ ਸਮਰੱਥ ਹੈ, ਉਹ ਕੁਛ ਵੀ ਕਰ ਸਕਦਾ ਹੈ। ਸੋ ਹਰ ਵੇਲੇ ਉਸ ਦੇ ਚਰਨਾਂ ਵਿੱਚ ਬੇਨਤੀਆਂ ਕਰਨੇ ਰਹਿਣਾ ਚਾਹੀਦਾ ਹੈ, ਜੋਦੜੀਆਂ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਉਹ ਸਭਨਾਂ ਗੱਲਾਂ ਸਮਰੱਥ ਹੈ, ਉਹ ਕੁਛ ਵੀ ਕਰ ਸਕਦਾ ਹੈ। ਉਸ ਤੇ ਸਾਨੂੰ ਭਰੋਸਾ ਕਰਨਾ ਚਾਹੀਦਾ ਹੈ। ਪਰ ਅਸੀਂ ਪ੍ਰਮਾਤਮਾ ਤੇ ਭਰੋਸਾ ਨਹੀਂ ਕਰਦੇ, ਅਸੀਂ ਦੁਨੀਆ ਤੇ ਭਰੋਸਾ ਕਰਦੇ ਹਾਂ, ਅਸੀਂ ਦੁਨੀਆ ਤੇ ਹੀ ਆਸ ਰੱਖਦੇ ਹਾਂ। ਜਿਸ ਦਿਨ ਅਸੀਂ ਪ੍ਰਮਾਤਮਾ ਦੀ ਆਸ ਰੱਖਣ ਲੱਗ ਪਏ, ਉਹ ਫਿਰ ਸਾਡੇ ਸਾਰੇ ਕਾਰਜ ਸਵਾਰਦਾ ਹੈ, ਕਿਉਂਕਿ ਉਹ ਆਪਦੇ ਭਗਤਾਂ ਦਾ ਹਰੇਕ ਕਾਰਜ ਕਰਦਾ ਹੈ। ਸੋ ਉਸ ਦੇ ਭਗਤ ਬਣੀਏ, ਉਸ ਦੇ ਬੱਚੇ ਬਣੀਏ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਉਹ ਆਪਦੇ ਭਗਤਾਂ ਦੀ ਪੈਜ ਰੱਖਦਾ ਹੈ। ਦੇਖੋ, ਨਾਮਦੇਵ ਦੇ ਲਈ ਉਹਨਾਂ ਨੇ ਮੰਦਰ ਘੁਮਾਤਾ ਸੀ, ਉਹ ਕੁਛ ਵੀ ਕਰ ਸਕਦਾ ਹੈ। ਸੋ ਈਰਖਾ, ਨਿੰਦਿਆ, ਚੁਗਲੀ ਤੋਂ ਬਚ ਕੇ ਰਹਿਣਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।